Nawanshahr Doaba YouTube channel ਖੜੇ ਹੈਗੇ ਆ ਅਸੀਂ ਪਿੰਡ ਮਾਹਲ ਖੁਰਦ। ਸਵਿਫਟ ਗੱਡੀ ਜਿਹੜੀ ਆ, ਸਵਿਫਟ ਡਿਜ਼ਾਇਰ ਗੱਡੀ ਦਾ ਇੱਕ ਜ਼ਬਰਦਸਤ ਐਕਸੀਡੈਂਟ ਹੋਇਆ ਆ। ਇਹ ਦੱਸਿਆ ਜਾ ਰਿਹਾ ਆ ਕਿ ਬੀਤੀ ਰਾਤ ਐਕਸੀਡੈਂਟ ਹੋਇਆ। ਗੱਡੀ ਦਾ ਤੁਸੀਂ ਨੰਬਰ ਦੇਖ ਸਕਦੇ ਹੋ, PB 32 U 4557, PB 32 U 4557 ਗੱਡੀ ਹੈਗੀ ਆ ਔਰ ਗੱਡੀ ਦੇ ਪਰਖੱਚੇ ਉੱਡ ਗਏ ਨੇ। ਇਹ ਜਿਹੜੀ ਗੱਡੀ ਆ, ਤੁਸੀਂ ਦੇਖ ਪਾ ਰਹੇ ਆ, ਗੱਡੀ ਦੇ ਪਰਖੱਚੇ ਉੱਡ ਗਏ ਨੇ ਔਰ ਗੱਡੀ ਦਾ ਤੁਸੀਂ ਦੇਖ ਸਕਦੇ ਹੋ ਕਿ ਮੂਹਰੋਂ ਨੁਕਸਾਨ ਜਿਹੜਾ ਆ, ਇਹ ਕਿੰਨਾ ਜ਼ਿਆਦਾ ਹੋ ਚੁੱਕਾ ਹੈਗਾ ਆ ਔਰ ਆ ਦਰਖਤ ਦੇ ਨਾਲ ਟਕਰਾਈ ਹੈਗੀ ਆ। ਬਾਕੀ ਹੋਰ ਵੇਰਵਾ ਵੀ ਅਸੀਂ ਦੇਖਦੇ ਆ ਵੀ ਕਿੱਦਾਂ ਕਿੱਦਾਂ ਹੋ ਸਕਦਾ ਆ, ਜੋ ਅੰਦਾਜ਼ਾ ਲਗਾਇਆ ਜਾ ਸਕਦਾ ਆ। ਗੱਡੀ ਪੂਰੀ ਤਰ੍ਹਾਂ ਜਿਹੜੀ ਆ ਉਹ ਤਹਿਸ ਨਹਿਸ ਹੋ ਗਈ ਹੈਗੀ ਆ। ਗੱਡੀ ਦਾ ਨੰਬਰ ਇੱਕ ਵਾਰ ਫਿਰ ਤੋਂ ਤੁਹਾਨੂੰ ਦਿਖਾ ਦਿੰਦੇ ਆ, PB 32 U 4557। ਇਹ ਜਿਹੜੀ ਗੱਡੀ ਹੈਗੀ ਆ, ਤੁਸੀਂ ਦੇਖ ਸਕਦੇ ਆ ਦਰਖਤ ਦੇ ਵਿੱਚ ਕਿੰਨੀ ਜ਼ਬਰਦਸਤ ਜਿਹੜੀ ਆ ਇਹ ਗੱਡੀ ਆ। ਜਾਂ ਤਾਂ ਇਹਦੀ ਅੰਦਾਜ਼ਾ ਲਗਾਇਆ ਜਾ ਸਕਦਾ ਆ, ਜਾਂ ਤਾਂ ਕੋਈ ਤੇਜ਼ ਰਫ਼ਤਾਰੀ ਹੋਏਗੀ। ਔਰ ਆ ਤੁਸੀਂ ਗੱਡੀ ਦਾ ਹਾਲਤ ਦੇਖ ਸਕਦੇ ਆ, ਪਰਖੱਚੇ ਉੱਡ ਗਏ ਨੇ ਗੱਡੀ ਦੇ ਔਰ ਗੱਡੀ ਪੂਰੀ ਤਰ੍ਹਾਂ ਨੁਕਸਾਨੀ ਗਈ ਆ। ਵਕਤ ਜਿਹੜਾ ਤੁਸੀਂ ਆ ਦੇਖ ਪਾ ਰਹੇ ਹੋ, ਇਹ ਵਾਇਆ ਰਾਹੋਂ ਰੋਡ ਹੈਗਾ, ਜੋ ਨਵਾਂ ਸ਼ਹਿਰ ਤੋਂ ਹੁੰਦੇ ਹੋਏ ਵਾਇਆ ਰਾਹੋਂ ਲੁਧਿਆਣਾ ਨੂੰ ਜਾਂਦਾ। ਔਰ ਇਹ ਜਿਹੜੀ ਗੱਡੀ ਆ, ਜੋ ਅੰਦਾਜ਼ਾ ਲਗਾ ਸਕਦੇ ਆ ਕਿ ਇਹ ਰਾਹੋਂ ਸਾਈਡ ਤੋਂ ਆ ਰਹੀ ਹੋਵੇਗੀ। ਔਰ ਇੱਥੋਂ ਇਹ ਤੁਸੀਂ ਦੇਖ ਸਕਦੇ ਆ ਗੱਡੀ ਔਰ ਦੂਸਰੇ ਪਾਸੋਂ ਗੱਡੀ ਦੇਖ ਸਕਦੇ ਆ, ਕਾਫੀ ਦੂਰ ਜਿਹੜੀ ਆ ਆਪਣੀ ਸਾਈਡ ਤੋਂ ਹੁੰਦੀ ਹੋਈ ਸੱਜੇ ਹੱਥ ਜਾ ਕੇ ਦਰਖਤ ਦੇ ਨਾਲ ਟਕਰਾਉਂਦੀ ਹੈਗੀ ਆ। ਔਰ ਇੱਥੇ ਲੱਗਦਾ ਆ, ਜੋ ਅੰਦਾਜ਼ਾ ਲਗਾ ਸਕਦੇ ਆ ਅਸੀਂ, ਇਸ ਦੀ Nawanshahr Doaba YouTube channel ਪੁਸ਼ਟੀ ਨਹੀਂ ਕਰਦਾ ਔਰ ਨਾ ਹੀ ਇਸ ਨੂੰ ਅਸੀਂ ਫਾਈਨਲ ਤੌਰ ਤੇ ਕਹਿੰਦੇ ਹੈਗੇ ਆ, ਕਿਉਂਕਿ ਇੱਕ ਇਹ ਰਾਤ ਦਾ ਐਕਸੀਡੈਂਟ ਹੈ, ਇੱਕ ਅੰਦਾਜ਼ਾ ਲਗਾਇਆ ਜਾ ਸਕਦਾ, ਕਿਉਂਕਿ ਸੜਕ ਦੇ ਇਸ ਪਾਰ ਜਿਹੜਾ ਆ, ਇਸ ਪਾਰ ਤੁਸੀਂ ਦੇਖ ਸਕਦੇ ਆ ਜਿਸ ਤਰ੍ਹਾਂ ਕਿ ਕੋਈ ਹੋਰ ਗੱਡੀ ਇਹਦੇ ਵਿੱਚ ਸ਼ਾਇਦ, ਸ਼ਾਇਦ ਸ਼ਬਦ ਵਰਤ ਰਿਹਾ, ਸ਼ਾਇਦ ਕੋਈ ਗੱਡੀ ਇਸ ਦੇ ਵਿੱਚ ਕੋਈ ਹੋਰ ਵੱਜੀ ਹੋਵੇ, ਕਿਉਂਕਿ ਜੇਕਰ ਆ ਜਿਹੜਾ ਸਮਾਨ ਖਿਲਰਿਆ ਹੋਇਆ ਆ, ਤੁਸੀਂ ਅੱਖਾਂ ਦੇਖ ਰਹੇ ਹੈਗੇ ਆ, ਇਹ ਉਸ ਗੱਡੀ ਦੇ ਨਾਲ ਮੇਲ ਨਹੀਂ ਖਾਂਦਾ, ਕਿਉਂਕਿ ਉਹ ਗੱਡੀ ਬਿਲਕੁਲ ਨਵੀਂ ਹੈਗੀ ਆ ਔਰ ਆ ਜਿਹੜਾ ਇਹ ਟੁੱਟਿਆ ਹੋਇਆ ਸਮਾਨ ਹੈਗਾ, ਇਹ ਪੁਰਾਣਾ ਲੱਗਦਾ ਹੈਗਾ ਆ। ਔਰ ਇੱਥੋਂ ਜਿਹੜਾ ਤੁਹਾਨੂੰ ਦਿਖਾ ਰਿਹਾ ਹੈਗਾ ਆ, ਕਰੀਬ ਕਰੀਬ ਕੋਈ ਅੰਦਾਜ਼ਾ ਲਗਾ ਸਕਦੇ ਆ 100 ਕਦਮ ਅੱਗੇ, 100 ਕੁ ਕਦਮ ਅੱਗੇ ਜਿਹੜਾ ਦੂਸਰੀ ਸਾਈਡ ਤੇ ਜਾ ਕੇ ਜਿਹੜੀ ਇਹ ਗੱਡੀ ਹੈਗੀ ਆ, ਉਹ ਦਰਖਤ ਦੇ ਵਿੱਚ ਜਾ ਕੇ ਵੱਜਦੀ ਆ। ਔਰ ਉਹ ਕੋਸ਼ਿਸ਼ ਕਰਾਂਗੇ ਜੇਕਰ ਮੌਕੇ ਤੋਂ ਕੋਈ ਜਾਣਕਾਰੀ ਮਿਲਦੀ ਹੈਗੀ ਆ। ਇਸ ਮੌਕੇ ਦੇ ਉੱਪਰ ਔੜ ਪੁਲਿਸ ਜਿਹੜੀ ਹੈਗੀ ਆ, ਉਹ ਵੀ ਪਹੁੰਚੇ ਆ, ਮਤਲਬ ਉਹ ਪਹੁੰਚ ਕੇ ਮੇਰੇ ਆਉਣ ਤੋਂ ਪਹਿਲਾਂ ਥੋੜਾ ਸਮਾਂ ਚਲੇ ਗਏ ਆ। ਹੇਮਰਾਜ ਜੀ ਜਿਹੜੇ ਆ ਇਸ ਮੌਕੇ ਤੇ ਪਹੁੰਚੇ ਸੀਗੇ ਔਰ ਕੋਸ਼ਿਸ਼ ਕਰਾਂਗੇ ਕਿ ਅਸੀਂ ਹੋਰ ਜਾਣਕਾਰੀ ਜਿਹੜੀ ਆ ਉਹ ਲਈਏ। ਔਰ ਆਹ ਜਿਹੜੀਆਂ ਲਾਈਟਾਂ ਵਗੈਰਾ ਟੁੱਟੀਆਂ ਹੋਈਆਂ ਆ, ਇਹ ਕਿਸੇ ਹੋਰ ਵਾਹਨ ਦੀਆਂ ਹੋ ਸਕਦੀਆਂ ਹੈਗੀਆਂ ਆ, ਕਿਉਂਕਿ ਆਹ ਤੁਸੀਂ ਦੇਖ ਪਾ ਰਹੇ ਆ ਸੜਕ ਦੇ ਉਸ ਪਾਰ ਜਾ ਕੇ ਉਹ ਗੱਡੀ ਬਿਲਕੁਲ ਨਵੀਂ ਹੈਗੀ ਆ ਤੇ ਜਿਹੜਾ ਇੱਧਰ ਇੱਕ ਸਾਈਡ ਦੇ ਉੱਪਰ ਕਚਰਾ ਜਾਂ ਮਤਲਬ ਕਿ ਸੌਰੀ ਮਾਫ ਕਰਨਾ, ਗੱਡੀ ਦੀਆਂ ਲਾਈਟਾਂ ਵਗੈਰਾ ਟੁੱਟੀਆਂ ਹੋਈਆਂ ਨੇ, ਬਿਲਕੁਲ ਜਿਹੜੀਆਂ ਆ ਕੋਈ ਪੁਰਾਣੀ ਗੱਡੀ ਦੀਆਂ ਲੱਗਦੀਆਂ ਨੇ। ਫਿਲਹਾਲ ਇਹਦੇ ਬਾਰੇ ਪੂਰੀ ਜਾਣਕਾਰੀ ਤਾਂ ਨਹੀਂ ਮਿਲ ਸਕੀ, ਅਸੀਂ ਕੋਸ਼ਿਸ਼ ਕਰਾਂਗੇ ਕਿ ਕੀ ਗੱਲਬਾਤ ਹੋਈ ਹੈਗੀ ਆ। ਔਰ ਅਸੀਂ ਹਮੇਸ਼ਾ ਕਹਿੰਦੇ ਆ ਕਿ ਵਾਹਨ ਹਮੇਸ਼ਾ ਜਿਹੜਾ ਆ ਹੌਲੀ ਚਲਾਓ। ਔਰ ਇਸੀ ਰੋਡ ਦੇ ਉੱਪਰ ਇੱਕ ਕੱਲ ਪਰਸੋਂ ਵੀ ਐਕਸੀਡੈਂਟ ਹੋਇਆ ਸੀ। ਤਕਰੀਬਨ 2-3 ਦਿਨ ਲਗਾਤਾਰ ਤੋਂ ਇਸ ਰੋਡ ਦੇ ਉੱਪਰ ਐਕਸੀਡੈਂਟ ਹੋ ਰਹੇ ਨੇ, ਕਦੀ ਮੋਟਰਸਾਈਕਲ ਦੇ ਵਿੱਚ ਮੋਟਰਸਾਈਕਲ ਵੱਜਦਾ ਆ। ਔਰ Nawanshahr Doaba YouTube channel ਨੂੰ ਸਬਸਕ੍ਰਾਈਬ ਕਰੋ, ਅਸੀਂ ਕੋਸ਼ਿਸ਼ ਕਰਾਂਗੇ ਕਿ ਪੂਰੀ ਜਾਣਕਾਰੀ ਲੈਣ ਦੀ, ਆਖਰਕਾਰ ਇਹ ਹੋਇਆ ਕੀ ਆ। ਨਾਮ ਕੀ ਆ?
ਮੇਰਾ ਨਾਮ ਸੂਬੇਦਾਰ ਜੈਰਾਜ।
ਪਿੰਡ?
ਮਾਹਲ ਖੁਰਦ।
ਕੁਛ ਮਾੜੀ ਮੋਟੀ ਜਾਣਕਾਰੀ ਹੈਗੀ ਆ ਵੀ ਜਿਹੜਾ ਐਕਸੀਡੈਂਟ ਮਾਹਲਾ ਹੋਇਆ?
ਹਾਂਜੀ।
ਕੋਈ ਕਿਆ ਗੱਲਬਾਤ ਹੋਈ ਹੋਏਗੀ ਜਾਂ ਤੁਹਾਨੂੰ ਕੁਛ ਮਾੜੀ ਮੋਟੀ ਖਬਰ ਹੋਵੇ?
ਭਾਜੀ, ਉਹ ਤਾਂ ਰਾਤੀ ਤਕਰੀਬਨ ਰੋਟੀ ਪਾਣੀ ਖਾ ਕੇ ਅਸੀਂ 11 ਵਜੇ ਸੌਣੇ ਦਾ ਆਪਣਾ ਕਰ ਰਹੇ ਸੀਗੇ ਵੀ ਸੌਣ ਲੱਗੇ ਸੀਗੇ।
ਘਰ ਤੁਹਾਡਾ ਇੱਥੇ ਨੇੜੇ ਹੀ ਆ?
ਬਿਲਕੁਲ ਨਾਲ ਹੀ ਘਰ ਹੈ।
ਅੱਛਾ।
ਤੇ ਬੜੀ ਜ਼ੋਰ ਦੀ ਇੱਕ 11 ਵਜੇ ਪਟਾਕੇ ਦੀ ਆਵਾਜ਼ ਆਈ।
ਕਰੀਬ ਕਰੀਬ 11 ਕੁ ਵਜੇ।
11 ਵਜੇ।
ਹਾਂ।
ਤੇ 5-10 ਮਿੰਟ ਉੱਪਰ ਥੱਲੇ ਹੋਣਗੇ।
ਹਾਂ।
ਤੇ ਘਰ ਵਾਲੀ ਕਹਿੰਦੀ ਜ਼ੋਰ ਦੀ ਪਟਾਕਾ ਹੋਇਆ।
ਅੱਛਾ।
ਮੈਂ ਕਿਹਾ ਉਹ ਪੈਂਚਰ ਪੂੰਚਰ ਹੋਇਆ ਹੋਣਾ ਕੋਈ ਟਰੱਕ ਦਾ, ਐਡੀ ਜ਼ੋਰ ਦੀ ਪਟਾਕਾ ਹੋਇਆ ਤਾਂ ਪੈਂਚਰ ਹੀ ਹੋ ਸਕਦਾ।
ਹਾਂ।
ਵੀ ਛੱਡੋ ਪਰੇ, ਕੀ ਜਾਣਾ। ਤੇ ਫਿਰ ਅਸੀਂ ਆਏ ਨਹੀਂ ਬਾਹਰ।
ਤੁਸੀਂ ਸੋਚਿਆ ਵੀ ਪੈਂਚਰ ਹੋਇਆ ਹੋਣਾ ਏਦਾਂ?
ਪੈਂਚਰ ਹੋਇਆ, ਮੈਂ ਕਿਹਾ ਬਥੇਰੇ ਟਿੱਪਰ ਲੰਘਦੇ ਇੱਥੇ।
ਹਾਂ। ਪਰ ਜੇ ਪਤਾ ਹੁੰਦਾ ਤਾਂ ਤੁਸੀਂ ਆ ਜਾਣਾ ਸੀ।
ਆ ਜਾਣਾ ਸੀ, ਪੂਰੀ ਮਦਦ ਕਰਨੀ ਸੀਗੀ।
ਹਾਂ।
ਐਦਾਂ ਕੁਛ ਨਹੀਂ ਹੈ, ਲੇਕਿਨ ਅਸੀਂ ਉਹ ਸੋਚਿਆ ਕਿ ਪੈਂਚਰ ਹੋਇਆ, ਜ਼ੋਰ ਦੀ ਪਟਾਕਾ ਵੱਜਿਆ, ਇਸ ਕਰਕੇ ਅਸੀਂ ਵੀ ਆਏ ਨਹੀਂ। 11 ਵਜੇ ਦਾ ਟਾਈਮ ਸੀਗਾ।
ਤੇ
ਸਵੇਰੇ ਹੁਣ ਜਦੋਂ ਆ ਕੇ ਦੇਖਿਆ ਤੇ ਇੱਥੇ ਗੱਡੀ ਆਹ ਐਕਸੀਡੈਂਟ ਹੋਈ ਪਈ ਸੀਗੀ।
ਕੋਈ ਮਤਲਬ ਪਤਾ ਨਹੀਂ ਲੱਗਾ ਕਿੱਥੇ ਕਿੱਦਾਂ ਹੈ?
ਨਹੀਂ ਸਰ, ਨਹੀਂ ਪਤਾ ਨਹੀਂ ਲੱਗਿਆ।
ਠੀਕ ਹੈ।
ਆਹ ਦੇਖੋ ਜੀ, ਪੁਰਾਣੀ ਗੱਡੀ ਹੈ।
ਪਰ ਗੱਡੀ ਨਾਲ ਨਹੀਂ ਲੱਗਦਾ ਇੰਨਾ ਜਿਹੜੀ
ਇਹ ਗੱਡੀ ਹੋਰ ਹੈ, ਇਹ ਤਾਂ ਦੇਖੋ ਦੂਜੀ ਗੱਡੀ ਮਾਰ ਕੇ ਭੱਜੀ ਹੋਈ ਹੈ।
ਅੰਦਾਜ਼ਾ ਇਹੀ ਆ।
ਹਾਂਜੀ, ਹਾਂਜੀ।
40।
40 ਕਿਲੋਮੀਟਰ ਤੇ ਮੀਟਰ ਰੁਕਿਆ ਹੋਇਆ ਗੱਡੀ।
40 ਕਿਲੋਮੀਟਰ, 40 ਦੀ ਸਪੀਡ ਤੇ ਮੀਟਰ ਰੁਕਿਆ ਹੋਇਆ, ਕੋਈ ਗੱਡੀ ਤੇਜ਼ ਨਹੀਂ ਸੀ, ਜਿਸ ਤੋਂ ਸਾਫ਼ ਅੰਦਾਜ਼ਾ ਲਗਾਇਆ ਜਾ ਸਕਦਾ ਹੈ, ਕਿਹਾ ਜਾ ਸਕਦਾ, ਅਸੀਂ ਪੁਸ਼ਟੀ ਨਹੀਂ ਕਰਦੇ ਹੈਗੇ ਕਿ ਕੋਈ ਦੂਜੀ ਗੱਡੀ ਇਹਦੇ ਵਿੱਚ ਜ਼ਰੂਰ ਵੱਜੀ ਹੋਵੇਗੀ। ਇਹ ਅੰਦਾਜ਼ਾ ਆ, ਅਸੀਂ ਪੁਸ਼ਟੀ ਨਹੀਂ ਕਰਦੇ ਹੈਗੇ। ਬਾਕੀ ਸੁਣਾਣੇ ਆ।
ਦੁਕਾਨ ਦਾ ਨਾਂ ਹੈ ਬਾਬਾ ਵਿਸ਼ਵਕਰਮਾ ਫਰਨੀਚਰ ਹਾਊਸ।
ਬਾਬਾ ਵਿਸ਼ਵਕਰਮਾ ਫਰਨੀਚਰ ਹਾਊਸ।
ਰਾਹੋਂ, ਹਾਂਜੀ।
ਰਾਹੋਂ।
ਹਾਂਜੀ।
ਔਰ ਉਹਦੇ ਜੋ ਭਰਾ ਨੇ ਸਾਨੂੰ
ਉਹ ਜਿਹੜੀਆਂ ਲਾਈਟਾਂ ਆ, ਉਹ ਟਿੱਪਰ ਦੀਆਂ ਥੋੜੀ ਆ ਉਹ।
ਗੱਡੀ ਦੇ ਇਹਦੀਆਂ ਹੀ ਆ ਜੀ, ਟਿੱਪਰ ਜੀ। ਭਾਈ, ਪਤਾ ਕੀ ਚੱਕਰ ਕਹਿੰਦੇ?
ਹੁੰਦੇ ਛੋਟੀ ਗੱਡੀ ਨੇ ਇੱਥੇ ਰਹਿ ਜਾਣੀ ਸੀ, ਜਾਣੀ ਨਹੀਂ ਸੀ।
ਮਤਲਬ ਅੰਦਾਜ਼ਾ ਆ ਕੋਈ ਵੱਡੀ ਗੱਡੀ ਹੋ ਸਕਦੀ ਆ।
ਵੱਡੀ ਗੱਡੀ ਹੋ ਸਕਦੀ, ਬਿਲਕੁਲ ਸਹੀ ਗੱਲ।
ਇਹ ਜਿਸ ਹਾਂਜੀ।
ਕਿਉਂਕਿ ਛੋਟੀ ਗੱਡੀ ਦਾ ਇੰਨਾ ਨੁਕਸਾਨ ਨਹੀਂ ਹੋਣਾ।
ਨਹੀਂ, ਇਹਨਾਂ ਹੋਣਾ ਨਾ ਸੀ ਨਾ।
ਨਹੀਂ, ਜਿਸ ਹਾਈਟ ਦੇ ਉੱਪਰ ਉਹ ਨਿਸ਼ਾਨੀਆਂ ਦੱਸ ਰਹੀਆਂ ਆ।
ਸਹੀ ਗੱਲ ਹੈ ਜੀ।
ਜਿੱਦਾਂ ਮਤਲਬ ਆ ਕਿ ਉਹ ਨਿਸ਼ਾਨੀ ਦੱਸ ਰਹੀ ਆ ਉੱਪਰੋਂ, ਕੋਈ ਵੱਡੀ ਗੱਡੀ ਹੋ ਸਕਦੀ ਆ।
ਵੱਡੀ ਗੱਡੀ ਦੇ ਹਾਲੇ ਕਿਉਂਕਿ ਉਹ ਰੰਗ ਲੱਗਿਆ ਹੈ ਨਾ, ਉਹ ਲਾਲ।
ਸੋ ਖੈਰ, ਇਹ ਆਪੋ ਆਪਣੇ ਸਾਰੇ ਅੰਦਾਜ਼ੇ ਹਨ, ਅਸੀਂ ਕਿਸੇ ਗੱਲ ਦੀ ਇਸ ਤਰ੍ਹਾਂ ਅਸੀਂ ਪੁਸ਼ਟੀ ਨਹੀਂ ਕਰਦੇ ਹੈਗੇ। ਇਹ ਅੰਦਾਜ਼ੇ ਆ, ਟਿੱਪਰ ਵੱਜਾ ਜਾਂ ਗੱਡੀ ਵੱਜੀ ਜਾਂ ਕੀ ਵੱਜਾ, ਇਹ ਫਿਲਹਾਲ ਜਾਂਚ ਦਾ ਵਿਸ਼ਾ ਆ। ਅੰਦਾਜ਼ਾ ਕੀ ਲੱਗਦਾ, ਇਹ ਕਿਸ ਤਰ੍ਹਾਂ ਹੋ ਸਕਦਾ ਆ?
ਅੰਦਾਜ਼ਾ ਭਾਜੀ ਇਹੀ ਹੈ ਵੀ ਵੱਡੀ ਗੱਡੀ ਦਾ ਕੰਮ ਹੈ, ਛੋਟੀ ਗੱਡੀ ਦਾ ਤਾਂ ਨਹੀਂ ਹੈਗਾ ਇਹ।
ਔਰ ਮਤਲਬ ਵੱਡੀ ਗੱਡੀ ਦਾ ਕੰਮ ਕਿੱਦਾਂ ਕੁ ਅਸੀਂ ਅੰਦਾਜ਼ਾ ਲਾ
ਜਿੱਦਾਂ ਕਿ ਆਈਡੀਏ ਨਾਲ ਕਿ ਇੰਨੀ ਉੱਚੀ ਹਾਈਟ ਤੇ ਉਹ ਜਿਹੜਾ ਕਿ ਰੰਗ ਲੱਗਿਆ ਆ, ਉਹ ਟਿੱਪਰ ਦਾ ਹੀ ਲੱਗਦਾ ਆ।
ਟਿੱਪਰ ਜਾਂ ਵੱਡੇ ਵਾਹਨ ਦਾ ਹੋ ਸਕਦਾ ਆ।
ਵੱਡੇ ਵਾਹਨ ਦਾ, ਹਾਂਜੀ।
ਮਤਲਬ ਜੇ ਛੋਟੀ ਹੁੰਦੀ ਤੇ ਫਿਰ ਉਹ ਉਚਾਈ ਦੇ ਵਿੱਚ ਜਿੱਡੀ
ਉਚਾਈ ਜੇ ਛੋਟੀ ਹੁੰਦੀ, ਦੋ ਹੀ ਗੱਡੀਆਂ ਇੱਥੇ ਹੋਣੀਆਂ ਸੀਗੀਆਂ, ਕਿਉਂਕਿ ਇਸ ਲਈ ਉਹ ਭੱਜ ਨਹੀਂ ਸਕਦੀ ਆ, ਇੰਨੀ ਨੁਕਸਾਨੀ ਆ, ਉਹ ਵੀ ਗੱਡੀ ਇੰਨੀ ਨੁਕਸਾਨੀ ਹੋਣੀ ਸੀਗੀ।
ਦੋ ਹੀ। ਹੋਣੀ ਸੀ। ਠੀਕ ਹੈ। ਤੁਹਾਡਾ ਨਾਮ ਕੀ ਆ?
ਅਸ਼ਵਨੀ ਕੁਮਾਰ ਹੈ ਭਾਜੀ।
ਅਸ਼ਵਨੀ ਕੁਮਾਰ ਜੀ, ਇਹ ਤੁਹਾਡੇ ਕੀ ਲੱਗਦੇ ਸੀ?
ਇਹ ਮੇਰਾ ਬ੍ਰਦਰ ਹੀ ਆ, ਫਰੈਂਡ ਆ ਮੇਰਾ।
ਅੱਛਾ, ਉਮਰ ਕਿੰਨੀ ਕੁ ਹੋਏਗੀ?
ਉਮਰ 30 ਕੁ ਸਾਲ ਦੀ ਹੈਗੀ ਭਾਜੀ।
30 ਕੁ ਸਾਲ ਦੀ ਹੈਗੀ ਆ ਉਮਰ। ਤੇ ਇਹ ਕੰਮ ਕੀ ਕਰਦੇ ਹੈਗੇ ਆ?
ਲੱਕੜ ਦਾ ਕੰਮ ਕਰਦੇ ਜੀ।
ਕਿਹੜੀ ਜਗ੍ਹਾ?
ਵੈਸੇ ਕੋਠੀਆਂ 'ਚ ਚੱਲਵਾਂ ਕੰਮ।
ਵੈਸੇ ਚੱਲ ਮਗ ਇਹ ਕੁਝ ਇੰਨਾ ਕੁ ਅੰਦਾਜ਼ਾ ਪਤਾ ਲੱਗਾ ਕਿੱਥੋਂ ਆਏ ਸੀ, ਕਿੱਧਰ ਨੂੰ ਜਾ ਰਹੇ?
ਇਹ ਭਾਜੀ ਗਰਾਂ ਕਿਸੇ ਦਾ ਪਾਸਪੋਰਟ ਦੇਣ ਗਏ ਸੀਗੇ।
ਅੱਛਾ।
ਉੱਥੋਂ ਆਏ ਸੀਗੇ।
ਨਹੀਂ, ਉੱਥੋਂ ਆਏ ਸੀਗੇ।
ਹਾਂਜੀ।
ਤੇ ਤੁਹਾਨੂੰ ਕਿੰਨੇ ਕੁ ਵਜੇ ਪਤਾ ਲੱਗਾ ਫਿਰ?
ਸਾਨੂੰ 11 ਵਜੇ ਪਤਾ ਲੱਗਿਆ ਜੀ, ਜਦੋਂ 11 ਵਜੇ ਜਦੋਂ ਪਤਾ ਲੱਗਿਆ, ਐਂਬੂਲੈਂਸ ਲੈ ਗਈ ਸੀ ਇਹਨਾਂ ਨੂੰ ਹਸਪੀਟਲ।
ਅੱਛਾ, ਉਮਰ ਕਿੰਨੀ ਕੁ ਇਹਨਾਂ ਦੀ ਹੈ?
30 ਸਾਲ ਦੀ ਹੈ ਜੀ।
30 ਸਾਲ ਦੀ ਉਮਰ ਹੈਗੀ ਆ। ਤੇ ਇਹਨਾਂ ਦਾ ਹੁਣ ਕੰਡੀਸ਼ਨ ਕੀ ਦੱਸੀ? ਓਹੋ, ਬੇਹੱਦ ਹੀ ਦੁੱਖ ਦੀ ਗੱਲ ਆ। ਕਿੱਦਾਂ ਲੱਗੀ?
ਸੱਟ ਭਾਜੀ ਸਿਰ ਤੇ ਇੰਨੀ ਕੁ ਲੱਗੀ ਆ, ਮਤਲਬ ਇੰਨੀ ਉਹ ਟੱਕ ਡੂੰਘਾ ਪੈ ਗਿਆ ਅੰਦਰ ਨੂੰ।
ਮਤਲਬ ਸਿਰ ਦੇ ਅੰਦਰ ਗਹਿਰੀ ਸੱਟ ਲੱਗੀ।
ਗਹਿਰੀ ਸੱਟ ਲੱਗ ਗਈ, ਡੂੰਘਾ ਲੱਗ ਗਿਆ।
ਗਹਿਰੀ ਸੱਟ।
ਗੱਡੀ ਖਤਮ ਹੋ ਜਾਣੀ ਸੀ ਜੇ ਨਾ ਇਦਾਂ ਦੀ ਗੱਡੀ ਲੱਗਦੀ ਨਾ ਨਾਲ, ਉਹ ਗੱਡੀ ਵੀ ਆਪ ਵੀ ਖਤਮ ਹੋ ਜਾਣੀ ਸੀ।
ਟਿੱਪਰ ਦਾ ਕੰਮ
ਹੋਣਾ ਨਹੀਂ ਸੀਗਾ, ਜ਼ੋਰ
ਜਾਂਦਾ ਤਾਂ ਇੱਧਰ ਨੂੰ।
ਦੇ ਨਾਲ ਹੁੰਦਾ ਸੀ ਪਹਿਲਾਂ ਮੁੰਡਾ।